ਡਾਕਟਰ ਸਾਹਿਬ, ਇੱਕ ਸਵਾਲ ਸੀਗਾ, ਜਦੋਂ ਆਪਾਂ ਪਾਣੀ ਦੀ ਗੱਲ ਕਰਦੇ, ਜਿਹੜਾ ਆਖਰੀ ਪਾਣੀ ਆ ਉਹ ਆਪਾਂ ਨੂੰ ਕਿੰਨੇ ਕਿੰਨੇ ਦਿਨ ਪਹਿਲਾਂ ਲਾਉਣਾ ਚਾਹੀਦਾ ਵਾਢੀ ਤੋਂ? ਕਿਉਂਕਿ ਬਹੁਤ ਸਾਰੇ ਕਿਸਾਨਾਂ ਦਾ ਇਹ ਹੁੰਦਾ, ਜਦੋਂ ਵਾਢੀ ਕਰਦੇ ਆ ਕਾਫੀ ਦਿਨ ਝੋਨਾ ਜਿਹੜਾ ਉਹਨਾਂ ਦਾ ਮੰਡੀ 'ਚ ਪੈ ਰਿਹਾ, ਉਹਦੇ ਵਿੱਚ ਮੋਇਸਚਰ ਬਹੁਤ ਜ਼ਿਆਦਾ ਜ਼ਿਆਦਾ ਆ ਰਿਹਾ ਜੀ।
ਜਿੱਥੇ ਸਿੱਧਾ ਝੋਨਾ ਬੀਜਿਆ, ਉਹਦੇ ਵਿੱਚ ਵੀ ਆਪਾਂ ਤਕਰੀਬਨ 15 ਕੁ ਦਿਨ ਪਹਿਲਾਂ ਜੇ ਅਸੀਂ ਪਾਣੀ ਬੰਦ ਕਰ ਲਈਏ, ਉਹਦੇ 'ਚ ਪਰਾਲੀ ਘੱਟ ਹੋਊਗੀ, ਉਸੇ ਪਾਣੀ ਦਾ ਵਰਤੋਂ ਕਰਕੇ ਅਸੀਂ ਬਿਜਾਈ ਕਰ ਸਕਦੇ ਹਾਂ।
ਇੱਕ ਜਦੋਂ ਆਪਾਂ ਸਿੱਧੀ ਬਿਜਾਈ ਦੀ ਗੱਲ ਕਰਦੇ ਤਾਂ ਬਹੁਤ ਸਾਰੇ ਕਿਸਾਨ ਇਹ ਕਹਿੰਦੇ ਆ, ਸਾਡੇ ਕੋਲੇ ਬਿਜਾਈ ਵਾਲੀ ਮਸ਼ੀਨ ਨਹੀਂ ਹੈਗੀ।
ਹਾਂਜੀ ਹਾਂਜੀ।
ਤਾਂ ਕਿ ਮਸ਼ੀਨ ਤੋਂ ਬਿਨਾਂ ਵੀ ਇਸ ਦੀ ਬਿਜਾਈ ਕੀਤੀ ਜਾ ਸਕਦੀ ਹੈ ਜਾਂ ਬਿਜਾਈ ਲਈ ਆਪਾਂ ਨੂੰ ਮਸ਼ੀਨ ਚਾਹੀਦੀ ਹੈ ਜੀ?
ਦੇਖੋ, ਜਿਹੜੀਆਂ ਆਪਣੇ ਦੂਸਰੀਆਂ ਜਿਵੇਂ ਜ਼ੀਰੋ ਡਰਿਲ ਹੈਗੀ ਹੈ ਸਾਡੇ ਕੋਲ, ਜ਼ੀਰੋ ਟਿਲ ਡਰਿਲ ਹੈ, ਜ਼ੀਰੋ ਟਿਲ ਡਰਿਲ ਦੇ ਨਾਲ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਨ ਦੀ ਲੋੜ ਹੁੰਦੀ ਆ ਉਹਦੇ 'ਚ, ਉਹਦਾ ਮਸ਼ੀਨ ਦਾ ਲੇਖਾ ਜੋਖਾ ਦੇਖਣਾ ਹੁੰਦਾ ਵੀ ਮਸ਼ੀਨ ਜਿਹੜਾ ਦਾਣਾ ਬਾਹਰ ਆਉਂਦਾ ਸਾਬਤਾ ਆਉਂਦਾ, ਛਿਲਕਾ ਤਾਂ ਨਹੀਂ ਲਹਿੰਦਾ ਦਾਣੇ ਦਾ, ਦਾਣਾ ਟੁੱਟਦਾ ਤਾਂ ਨਹੀਂ। ਜੇ ਦਾਣਾ ਟੁੱਟਦਾ ਨਹੀਂ ਆ, ਅੱਧਾ ਇੰਚ ਥਰੋਟ ਖੋਲ੍ਹਣ ਦੀ ਲੋੜ ਹੈ। ਅੱਧਾ ਇੰਚ ਥਰੋਟ ਖੋਲ੍ਹ ਕੇ ਦੇਖੋ, ਦਾਣਾ ਛਿਲਕਾ ਨਾ ਬਾਹਰ ਆਵੇ, ਉਹਦਾ ਟੁੱਟੇ ਨਾ, ਦਾਣਾ ਮਲ ਕੇ ਨਾ ਬਾਹਰ ਆਵੇ, ਉਹਦਾ ਛਿਲਕਾ ਨਾ ਟੁੱਟੇ। ਜੇ ਦਾਣਾ ਸਹੀ ਤਰੀਕੇ ਬਾਹਰ ਆ ਰਿਹਾ ਤਾਂ ਆਪਾਂ ਉਸ ਮਸ਼ੀਨ ਦੇ ਨਾਲ ਵੀ ਬਿਜਾਈ ਕਰ ਸਕਦੇ ਹਾਂ। ਉਹ ਟਾਈਨਾਂ ਦੀ ਫਾਸਲਾ ਦੇਖ ਲੈਣਾ, ਤਕਰੀਬਨ 8 ਤੋਂ 8 ਸੈਂਟੀਮੀਟਰ ਜਿਹੜਾ ਨਾ, ਸੌਰੀ, 8 ਇੰਚ ਦਾ ਫਾਸਲਾ ਜਿਹੜਾ ਹੋਣਾ ਚਾਹੀਦਾ। ਬਸ ਉਹ ਕਤਾਰ ਤੋਂ ਕਤਾਰ ਦਾ ਫਾਸਲਾ ਉਨੇ ਦੇ ਹਿਸਾਬ ਦੇ ਨਾਲ ਆਪਾਂ ਕਰ ਸਕਦੇ ਹਾਂ।
ਅਗਰ ਆਪਾਂ ਗੱਲ ਕਰੀਏ ਲਾਗਤ ਦੀ, ਇੱਕ ਪਾਸੇ ਆਪਾਂ ਕਰ ਰਹੇ ਹਾਂ ਝੋਨੇ ਦੀ ਸਿੱਧੀ ਬਿਜਾਈ ਜੀ, ਦੂਸਰੇ ਪਾਸੇ ਆਪਾਂ ਕੱਦੂ ਕਰਕੇ ਝੋਨਾ ਲਗਾ ਰਹੇ ਹਾਂ ਜੀ, ਤਾਂ ਲਾਗਤ ਦੇ ਵਿੱਚ ਕਿੰਨਾ ਕੁ ਫਰਕ ਆਉਂਦਾ ਜੀ?
ਦੇਖੋ ਜੀ, ਲਾਗਤ ਦੇ ਵਿੱਚ ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਜੇ ਹੁਣ ਬਿਜਾਈ ਵੇਲੇ ਜੇ ਸਿੱਧਾ ਝੋਨਾ ਬੀਜਣਾ ਵਾ, ਜਿਹਦੀ ਮਸ਼ੀਨ ਘਰ ਦੀ ਆ, ਦੇਖੋ 1.5 ਘੰਟੇ ਦੇ ਵਿੱਚ ਉਹਨੇ ਬਿਜਾਈ ਕਰਕੇ 1 ਕਿੱਲੇ ਦੀ ਬਿਜਾਈ ਕਰ ਜਾਣੀ ਆ। ਜਿਹਦੀ ਘਰ ਦੀ ਮਸ਼ੀਨ ਆ, ਉਹਦਾ ਤਾਂ ਤੇਲ ਹੀ ਲੱਗਿਆ, ਮਸ਼ੀਨਰੀ ਘਰੇ ਖੜ੍ਹੀ ਸੀਗੀ, ਤੇਲ ਹੀ ਲੱਗਿਆ, ਉਹ 250-300 ਦਾ ਤੇਲ ਲੱਗੂਗਾ। ਜੇ ਕੋਈ ਕਿਰਾਏ 'ਤੇ ਵੀ ਅਸੀਂ ਕਰਾ ਲਾਂਗੇ, 500-600 ਰੁਪਈਏ ਦਾ ਤੇ ਮਤਲਬ ਉਹ ਕਿੱਲੇ ਦਾ ਲੈ ਲੂਗਾ, ਇੱਦੂ ਵੱਧ ਕੋਈ ਕਿਰਾਇਆ ਨਹੀਂ ਲੈਂਦਾ। ਪਰ ਦੂਜੇ ਪਾਸੇ ਜਿਹੜਾ ਸਾਡਾ ਕਿੰਨਾ ਪੈਸਾ ਬਚਦਾ ਵਾ, ਆਮ ਤੌਰ 'ਤੇ ਇਲਾਕੇ ਤੋਂ ਇਲਾਕੇ ਇਹ ਨਿਰਭਰ ਕਰਦਾ ਵਾ, 3500 ਤੋਂ ਲੈ ਕੇ 4000 ਤੱਕ ਜਿਹੜੇ ਆ ਲਾਉਣ ਵਾਲੇ ਲੈਂਦੇ ਨੇ ਕੱਦੂ ਕਿੱਤੇ ਦੇ ਵਿੱਚ। ਪਨੀਰੀ ਜਦ ਪੱਟ ਕੇ ਲਾਉਣੀ ਆ, ਉੱਥੇ ਸਾਨੂੰ ਇੰਨਾ ਖਰਚਾ ਆਉਂਦਾ। ਆਹ ਤੇ ਸਿੱਧਾ ਹੀ ਬਚ ਗਿਆ ਸਾਡਾ, ਝਾੜ ਦੇ ਵਿੱਚ ਕੋਈ ਅੰਤਰ ਨਹੀਂ ਹੈ, ਝਾੜ ਬਰਾਬਰ ਆ। ਫਿਰ ਪਰਾਲੀ ਇਹਦੇ 'ਚ ਘੱਟ ਆ, ਸਾਨੂੰ ਪਰਾਲੀ ਸਾਂਭ ਸੰਭਾਲ ਦਾ ਬੜਾ ਚੱਕਰ ਪੈਂਦਾ ਮਗਰੋਂ ਜਾ ਕੇ। ਇਹਦੇ ਫਾਇਦਾ ਹੀ ਫਾਇਦਾ ਇਹਦਾ, ਨੁਕਸਾਨ ਕੋਈ ਨਹੀਂ ਇਹਦਾ।